ਕਲ ਤਾਂ ਵੇਖੋ ਜਿੱਡੀ ਖਤ ਹੈ ਪ੍ਰਸ਼ਾਸਨ ਆਪਣੀ ਕਾਰਵਾਈ ਕਰ ਰਿਹਾ ਇਸ ਕਰਕੇ ਸਾਨੂੰ ਉਹਨਾਂ ਨੇ ਵੀਡੀਓ ਪਾਉਣ ਤੋਂ ਮਨਾ ਕੀਤਾ ਹੋਇਆ ਠੀਕ ਹੈ ਅਸੀਂ ਉਹਨਾਂ ਦੀ ਬੜੀ ਇੱਜ਼ਤ ਕਰਦੇ ਆਂ ਤੇ ਪਹਿਲਾਂ ਵੀ ਸਾਨੂੰ ਇਨਸਾਫ ਮਿਲਿਆ ਤੇ ਹੁਣ ਵੀ ਮਿਲੂਗਾ ਪਰ ਕਈ ਚੀਜ਼ਾਂ ਦੀ ਹੱਦ ਹੁੰਦੀ ਹੈ ਅਸੀਂ ਸਿੱਖੀ ਕਰਕੇ ਤੁਰੇ ਫਿਰਦੇ ਆਂ ਬਹੁਤ ਜਾਣੇ ਨੂੰ ਇਹ ਕੱਲ ਦਾ ਨਹੀਂ ਪਤਾ ਹੋਣਾ ਵੀ 295 A ਦਾ ਗੁਰੂ ਸਾਹਿਬ ਦੀ ਬੇਦਬੀ ਰੋਕਣ ਦੇ ਕੰਪਲੇਨਟ ਅਸੀਂ ਹੈਗੇ ਆਂ ਉਹ ਚੀਜ਼ ਦਾ ਸਾਡੇ ਤੇ ਵੀ ਕੇਸ ਚੱਲਦਾ ਅਸੀਂ ਉਹਨਾਂ ਤੇ ਵੀ ਕੇਸ ਕੀਤਾ ਹੋਇਆ ਠੀਕ ਹੈ ਬਾਕੀ ਨੇ ਮੇਰੇ ਪਰਿਵਾਰ ਬਾਰੇ ਸਾਰੇ ਕੁਝ ਬੋਲੇ ਆ ਹੁਣ ਇਹ ਇੱਕ ਆ ਗੱਲ ਕਹਿ ਰਿਹਾ ਇਹ ਮੇਰੀ ਸਿੱਖੀ ਤੇ ਸਵਾਲੀਆ ਨਿਸ਼ਾਨ ਹੈ ਮਾਲਾ ਬਣ ਕੇ ਜਾਂ ਕੁਝ ਸਿੱਖ ਜਿਹੜੇ ਗੁਰੂ ਸਾਹਿਬ ਨੇ ਬੱਜਰ ਕਰੈਤਾਂ ਦੱਸਿਆ ਨੇ ਉਹ ਉਹਦੇ ਵਿੱਚ ਤਬਾਕੂ ਸਭ ਨਾਲ ਵੱਡੀ ਬੱਜਰ ਕਰੈਤ ਹੈ ਤੇ ਮੈਂ ਇਹ ਗੱਲ ਦਾ ਨੂੰ ਓਪਨ ਚੈਲੰਜ ਕਰਨਾ ਚਾਹਣਾ ਕਿ ਮੇਰੇ ਕੋਲ ਥਾਰ ਆ ਤੇਰੇ ਕੋਲ ਡਰਾਈਵਰ ਜੇ ਮੇਰੇ ਖੂਨ ਦੇ ਵਿੱਚ ਤੰਬਾਕੂ दारू ਤੇ ਚਿੱਟਾ ਨਿਕਲਿਆਵੇ ਜਗਾ ਤੇਰੀ ਟਾਈਮ ਡੇਰਾ ਤੂੰ ਦੱਸ ਕਿੱਥੇ ਆਪਾਂ ਡਰੋਗ ਟੈਸਟ ਕਰਵਾਉਣਾ ਪ੍ਰਸ਼ਾਸਨਾ ਚਾਹੇ ਡਰੋਗ ਟੈਸਟ ਕਰਵਾ ਦੋ ਅਸੀਂ ਦਿਮਾਲਾ ਬੰਦੇ ਆ ਅਸੀਂ ਗੁਰੂ ਦੇ ਸਿੱਖਾਂ ਤੇਰਾ ਤਾਂ ਤੂੰ ਤਾਂ ਆਪਣੇ ਗੁਰੂ ਸਾਹਿਬ ਦੇ ਕਹੇ ਤੇ ਬਾਲ ਵੀ ਨਹੀਂ ਰੱਖ ਸਕਿਆ ਤੇ ਤੂੰ ਸਾਨੂੰ ਦੱਸੇਂਗਾ ਵੀ ਮੈਂ ਸਿੱਖ ਐ ਕਿ ਨਹੀਂ ਹੈਗਾ ਸੋ ਮੈਂ ਪ੍ਰਸ਼ਾਸਨ ਨੂੰ ਕਹਿਣਾ ਥੋੜੀ ਜੀ ਇਹਦੀ ਜ਼ੁਬਾਨ ਤੇ ਲਗਾਮ ਦਿੱਤਾ ਜਾਵੇ ਤੁਸੀਂ ਆਪਣੀ ਕਾਰਵਾਈ ਕਰ ਰਹੇ ਹੋ ਕਰੋ ਸਾਨੂੰ ਤੁਹਾਡੇ ਤੇ ਬੜਾ ਭਰੋਸਾ ਪਰ ਇਹਨੂੰ ਇਹ ਦੱਸੋ ਵੀ ਇਹ ਕੀ ਕੀ ਗੱਲਾਂ ਰਾਤ ਨੂੰ ਕਰਦਾ ਹੈ ਕੀ ਕੀ ਕਪਾ ਪਾ ਕੇ ਡਿਲੀਟ ਕਰਦਾ ਸੋ ਮੈਂ ਬੇਨਤੀ ਇਹ ਕਰਨਾ ਚਾਹੁੰਦਾ ਵੀ ਤੂੰ ਜੱਤਾਂ ਡਰਾਈਵਰ ਖੜਾ ਜੀ ਜਾਂ ਫਿਰ ਥਾਰ ਲੈ ਜੀ ਜੇ ਮੇਰੇ ਖੂਨ ਦੇ ਵਿੱਚੋਂ ਚਿੱਟਾ दारू ਤੇ ਤਬਾਕੂ ਨਿਕਲੇ ਆਵੇ ਜਰਦਾ ਜੋ ਤੂੰ ਕਹਿੰਦਾ ਤੈਨੂੰ ਸ਼ਰਮ ਨਹੀਂ ਆਉਂਦੀ ਇਹ ਗੱਲ ਕਹਿਣ ਲੱਗਾ ਯਾਰ ਸੋ ਫੇਕ ਆਈਡੀਆਂ ਦੀ ਗੱਲ ਹੈ ਉਹ ਪ੍ਰਸ਼ਾਸਨ ਨੂੰ ਸਭ ਨੇ ਕੰਪਲੇਂਟਾਂ ਦਿੱਤੀਆਂ ਆਈਆਂ ਨੇ ਮੈਂ ਹਜੇ ਵੀ ਇਹ ਗੱਲ ਕਹਿੰਦਾ ਤੂੰ ਮੇਰੇ ਪਰਿਵਾਰ ਦਾ ਕੋਈ ਬੰਦਾ ਛੱਡਿਆ ਨਹੀਂ ਭੰਡਣ ਨੂੰ ਪਰ ਤੇਰੇ ਮਾਪੇ ਉਹ ਤੇਰੇ ਸਹੁਰੇ ਬਹੁਤ ਵਧੀਆ ਬੰਦੇ ਨੇ ਉਹਨਾਂ ਦੀ ਕਿਸਮਤ ਮਾੜੀ ਹੈ ਵੀ ਤੂੰ ਉਹਨਾਂ ਦੇ ਘਰੇ ਪੈਦਾ ਹੋ ਸੋਕ ਪ੍ਰਸ਼ਾਸਨ ਆਪਣੀ ਕਾਰਵਾਈ ਕਰ ਰਿਹਾ ਇਸ ਕਰਕੇ ਅਸੀਂ ਚੁੱਪਾਂ ਜੋ ਜਿਵੇਂ ਕਰਨਗੇ ਓਵੇਂ ਠੀਕ ਹੈ ਬਾਕੀ ਸਾਡੇ ਨਾਲ ਕਿਸੇ ਤਰੀਕੇ ਦਾ ਕੋਈ ਸਮਝੌਤਾ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੱਸ ਲਈ ਹੁਣ ਕਦੋਂ ਡਾਕਟਰਸਟ ਕਰਾਉਣਾ